ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਓਜ਼ੋਨ ਪਰਤ ਤੇ ਕਵਿਤਾ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚੱਲੀਏ, ਵੀਡੀਓ ਸ਼ੁਰੂ ਕਰਦੇ ਹਾਂ। ਓਜ਼ੋਨ ਪਰਤ ਕਵਿਤਾ। ਆਓ ਓਜ਼ੋਨ ਪਰਤ ਬਚਾਈਏ, ਮਿਲ ਕੇ ਦੁਨੀਆ ਨੂੰ ਇਸ ਦਾ ਮਹੱਤਵ ਸਮਝਾਈਏ। ਜੇ ਨਾ ਹੋਵੇ ਓਜ਼ੋਨ ਤਾਂ ਸੰਭਵ ਨਹੀਂ ਹੈ ਧਰਤੀ ਤੇ ਜੀਵਨ। ਓਜ਼ੋਨ ਹੈ ਇੱਕ ਵਰਦਾਨ, ਸਾਨੂੰ ਸੂਰਜ ਦੀਆਂ ਹਾਨੀਕਾਰਕ ਕਿਰਨਾਂ ਤੋਂ ਬਚਾ ਕੇ ਦਿੰਦੀ ਹੈ ਜੀਵਨ ਦਾਨ। ਅੱਜ ਮਨੁੱਖ ਦੇ ਦੁਰਵਿਵਹਾਰ ਕਾਰਨ ਓਜ਼ੋਨ ਤੇ ਸੰਕਟ ਆਇਆ ਹੈ। ਮਨੁੱਖ ਦੇ ਬਣਾਏ ਘਾਤਕ ਰਸਾਇਣਾਂ ਨੇ ਧਰਤੀ ਤੇ ਆਤੰਕ ਫੈਲਾਇਆ ਹੈ। ਹੋ ਰਹੀ ਓਜ਼ੋਨ ਪਰਤ ਪਤਲੀ, ਉਸ ਵਿੱਚ ਛੇਦ ਹੋਣ ਦਾ ਸੰਕੇਤ ਆਇਆ ਹੈ। ਆਓ ਮਿਲ ਕੇ ਕਦਮ ਉਠਾਈਏ, ਤਾਪਮਾਨ ਕਾਬੂ ਵਿੱਚ ਲਿਆਈਏ। ਪ੍ਰਦੂਸ਼ਣ ਨੂੰ ਘੱਟ ਕਰੀਏ, ਵੱਧ ਤੋਂ ਵੱਧ ਰੁੱਖ ਲਗਾਈਏ। ਆਓ ਓਜ਼ੋਨ ਪਰਤ ਬਚਾਈਏ, ਮਿਲ ਕੇ ਦੁਨੀਆ ਨੂੰ ਇਸ ਦਾ ਮਹੱਤਵ ਸਮਝਾਈਏ। ਤਾਂ ਇਹ ਸੀਗੀ ਕਵਿਤਾ ਜਿਹੜੀ ਓਜ਼ੋਨ ਪਰਤ ਤੇ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।